ਟੂ ਮੱਚ ਐਕਟੀਵਿਟੀ ਹੋਣ ਦੇ ਨਾਲ ਜਿਹੜੀ inflation ਆ, ਉਹ ਥੋੜੀ ਅਪ ਹੋ ਜਾਂਦੀ। ਫਿਰ ਬੈਂਕ ਆਫ Canada ਕੀ ਕਰਦੀ ਆ? ਉਹ ਰੇਟ ਵਧਾ ਦਿੰਦੀ ਆ। ਰੇਟ ਵਧਾਉਣ ਦੇ ਨਾਲ ਕੀ ਹੁੰਦਾ? ਜਿਹੜਾ ultimately credit to the consumer, ਜਿਹੜਾ ਕਸਟਮਰ ਨੂੰ ਕ੍ਰੈਡਿਟ, ਜਿਹੜਾ ਲੋਕਾਂ ਨੂੰ ਕ੍ਰੈਡਿਟ ਹੁੰਦਾ, ਉਹ ਥੋੜਾ ਮਹਿੰਗਾ ਹੋ ਜਾਂਦਾ। ਮਹਿੰਗਾ ਹੋਣ ਦੇ ਨਾਲ ਉਹਨਾਂ ਦੀ ਜੇਬ ਦੇ ਵਿੱਚੋਂ ਪੈਸਾ ਉਹ ਦੂਸਰੇ ਪਾਸੇ ਚੱਲ ਜਾਂਦਾ। ਸਪੋਜ਼ ਜਿਵੇਂ ਜੇ ਤੁਹਾਡੀ 1 ਲੱਖ ਡਾਲਰ ਦੀ ਲਾਈਨ ਆਫ ਕ੍ਰੈਡਿਟ ਹੈ, ਸਪੋਜ਼ ਉਹ ਪ੍ਰਾਈਮ ਤੇ ਆ। ਪਹਿਲਾਂ ਪ੍ਰਾਈਮ ਆਪਣਾ 7.7.20 ਸੀ, 7.20 ਸੀ, ਹੈ ਨਾ? ਉਹਦੇ ਤੇ ਫਿਰ ਇਹਨਾਂ ਨੇ 0.25% ਇਨਕਰੀਜ਼ ਕਰਤਾ। ਪਹਿਲਾਂ ਉਹਦੀ ਮੰਥਲੀ ਇੰਸਟਾਲਮੈਂਟ ਜਿਹੜੀ ਬਣਦੀ ਸੀ, ਹੁਣ ਉਹ 25 ਡਾਲਰ ਘੱਟ ਬਣਦੀ ਹੈ ਉਸ ਨਾਲੋਂ, ਠੀਕ ਹੈ? ਹੁਣ ਉਹ 25 ਡਾਲਰ ਜਿਹੜਾ ਤੁਸੀਂ ਬੈਂਕ ਨੂੰ ਐਜ਼ ਵਿਆਜ ਪੇ ਕਰਨਾ ਸੀ ਜ਼ਿਆਦਾ, ਉਹ ਤੁਹਾਡੀ ਪਾਕਟ 'ਚ ਆ ਗਿਆ। ਫਿਰ ਤੁਸੀਂ ਇਨਵੈਸਟ ਕਰੋਗੇ, ਪਰਚੇਜ ਕਰੋਗੇ, ਠੀਕ ਹੈ ਨਾ? ਤੇ ਮਾਰਕੀਟ ਚੱਲਦੀ ਹੈ। ਸੋ ਬੇਸਿਕਲੀ ਮਨੀ ਦੀ ਸਪਲਾਈ ਨੂੰ ਕੰਟਰੋਲ ਕਰਦੇ ਆ। ਜਦੋਂ ਵਧਾਉਂਦੇ ਆ ਤਾਂ ਮਨੀ ਦੀ ਸਪਲਾਈ ਨੂੰ ਥੋੜਾ ਜਿਹਾ ਘੱਟ ਕਰ ਦਿੰਦੇ ਆ ਮਾਰਕੀਟ ਦੇ ਵਿੱਚ, ਜਦੋਂ ਘਟਾਉਂਦੇ ਆ ਤਾਂ ਮਾਰਕੀਟ ਦੇ ਵਿੱਚ ਮਨੀ ਸਪਲਾਈ ਥੋੜੀ ਜ਼ਿਆਦਾ ਹੋ ਜਾਂਦੀ ਹੈ। This is all about the bank.